ਅੱਜ ਸਵੇਰੇ ਹੀ ਦੁਖਦਾਈ ਖਬਰਾਂ ਮਿਲ ਗਈਆਂ ਸੀਗੀਆਂ ਕਿ ਜਿਹੜਾ ਥਰੀਏਵਾਲ ਪਿੰਡ ਆ ਮਜੀਠੇ ਦੇ ਨੇੜੇ ਦਾ ਜਿੱਥੋਂ ਦਾ ਸ਼ਰਾਬ ਵਿਕਰੇਤਾ ਦੱਸਿਆ ਜਾ ਰਿਹਾ ਹੈ ਤੇ ਉਹਦੇ ਨਾਲ ਦੇ ਪਿੰਡਾਂ 'ਚ ਜੜੀਆਂ ਲਗਭਗ ਸਰਕਾਰ ਦੇ ਅਨੁਸਾਰ 14 ਮੌਤਾਂ ਹੋਈਆਂ ਨੇ ਜਿਹੜੇ ਮੈਂ ਆਪਣੇ ਤੌਰ ਤੇ ਪਿੰਡਾਂ 'ਚ ਗੱਲ ਕੀਤੀ ਆ ਉਹਨਾਂ ਮੁਤਾਬਕ ਮੌਤਾਂ ਦੀ ਗਿਣਤੀ ਵੱਧ ਹੈਗੀ ਹੈ ਤੋਂ ਲਗਭਗ ਬੇਦੋਸ਼ੇ ਲੋਕ ਜਿਹੜੇ ਨੇ ਇਹ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਮਾਰੇ ਗਏ ਨੇ ਆਪਾਂ ਜਾਣਦੇ ਆ ਜਿਵੇਂ ਪਹਿਲਗਾਮ ਦੇ ਵਿੱਚ 28 ਬੇਦੋਸ਼ੇ ਕਤਲਾਂ ਦੇ ਉੱਤੇ ਜਿੰਨੀ ਦੇਸ਼ ਸਾਡੇ ਨੇ ਚਿੰਤਾ ਕੀਤੀ ਔਰ ਉਹਦੇ ਬਾਅਦ ਜੋ ਕੁਝ ਹੋਇਆ ਆਪਾਂ ਜਾਣਦੇ ਆ ਆ 14 ਬੰਦਿਆਂ ਦੀ ਤੇ ਪੁਸ਼ਟੀ ਹੋ ਚੁੱਕੀ ਸਰਕਾਰ ਵੱਲੋਂ ਬਾਕੀਆਂ ਦੀ ਪੁਸ਼ਟੀ ਹੋ ਜੂ ਕਿ ਅਸਲ ਦੋਸ਼ੀ ਫੜੇ ਜਾਣਗੇ ਤੁਸੀਂ ਜਿਹੜੇ ਸਿੱਧੇ ਨਵਾਲ ਬੰਦੇ ਆ ਪੰਜ ਛੇ ਉਹਨਾਂ ਨੂੰ ਫੜ ਵੀ ਲੋਗੇ ਤੇ ਮਸਲੇ ਦਾ ਹੱਲ ਹੋਣ ਵਾਲਾ ਨਹੀਂ ਪੰਜਾਬ ਅੰਦਰ ਪਹਿਲੀ ਵਾਰ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਨਹੀਂ ਹੋ ਰਹੀਆਂ ਪਹਿਲੋਂ ਵੀ ਹੋਈਆਂ ਇਹ ਗਾਂ ਨਾ ਹੋਣ ਕੀ ਕਦਮ ਚੁੱਕੇ ਜਾਣ ਉਹ 3ਏ ਵਾਲ ਪਿੰਡ ਦੇ ਵਿੱਚ ਹੀ ਚੌਂਕੀ ਹੈਗੀ ਆ ਤੋਂ ਕਿਹੜੇ ਪ੍ਰਸ਼ਾਸਨ ਦੇ ਨੱਕੇ ਹੀਟ ਉਹ ਬੰਦੇ 20 ਸਾਲ ਤੋਂ ਸੁਣਿਆ ਜਾ ਰਿਹਾ ਕਾਰੋਬਾਰ ਕਰ ਰਹੇ ਨੇ ਔਰ ਫਿਰ ਜਿਹੜੇ ਜਿਹੜਾ ਭਗਵੰਤ ਮਾਨ ਸਰਕਾਰ ਆਪਦੇ ਦਾਅਵੇ ਕਰਦੀ ਸੀ ਵੀ ਜੁੱਦ ਨਸ਼ਿਆਂ ਵਿਰੁੱਧ ਸੀਪੀ ਤੇ ਐਸਐਸਪੀ ਜ਼ਿੰਮੇਵਾਰ ਹੋਊਗਾ ਜੇ ਕਿਤੇ ਨਸ਼ੇ ਵਿਕਦੇ ਪਤਾ ਲੱਗੇ heroin ਸਮੈਕ ਦੀਆਂ ਗੱਲਾਂ ਹੋ ਰਹੀਆਂ ਸੀ ਉਹਦੇ ਨਾਲ ਵੀ ਸਾਡੇ ਦਸਿਓ ਹਜ਼ਾਰ ਨੌਜਵਾਨ ਮਾਰੇ ਗਏ ਪਰ ਉੱਠੇ ਤਾਂ ਕੋਈ ਸਾਰ ਲੈਣ ਨੂੰ ਨਹੀਂ ਗਿਆ ਟਿਕਾ ਲਾਉਂਦਾ ਨੌਜਵਾਨ ਮਾਰੇਗਾ ਚਲੋ ਪਰ ਇਹਦੇ ਤੇ ਕੱਲੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਪੀ ਇਹ ਮਸਲਾ ਆ ਗਿਆ 10 ਦਿਨ ਮੀਡੀਆ ਚ ਰਿਹਾ ਉਹ ਤੋਂ ਬਾਅਦ ਸਮਾਪਤ ਹੋ ਗਿਆ ਜਿਹੜੇ ਹਸਪਤਾਲਾਂ ਚ ਨਹੀਂ ਉਹਨਾਂ ਦਾ ਜੋਰ ਵਧੀਆ ਤੋਂ ਵਧੀਆ ਇਲਾਜ ਕਰਕੇ ਉਹਨਾਂ ਨੂੰ ਬਚਾਇਆ ਜਾਣਾ ਚਾਹੀਦਾ ਜਿਨ੍ਹਾਂ ਗਰੀਬ ਪਰਿਵਾਰਾਂ ਦੇ ਜੀ ਚਲੇ ਗਏ ਆ ਉਹਨਾਂ ਨੂੰ ਵੱਡੀ ਤੋਂ ਵੱਡੀ ਜ਼ਿਆਦਾ ਤੋਂ ਜ਼ਿਆਦਾ ਮਾਲੀ ਸਹਾਇਤਾ ਸਰਕਾਰ ਨੂੰ ਕਰਨੀ ਚਾਹੀਦੀ ਆ ਔਰ ਇਹਦੇ ਤੇ ਕੱਲਾ ਆ ਕੇ ਹਾਲਚਲ ਪੁੱਛ ਕੇ ਬੁੱਤਾਂ ਸਾਰਿਆਂ ਨਹੀਂ ਚੱਲਣਾ ਅੱਗੇ ਤੋਂ ਪੰਜਾਬ ਦੇ ਅੰਦਰ ਕਿਤੇ ਵੀ ਜੇਹੀ ਘਟਨਾ ਨਾ ਹੋਵੇ ਸਰਕਾਰ ਕਿਹੜੇ ਕਦਮ ਚੁੱਕਦੀ ਆ ਅਸਲ ਦੋਸ਼ੀ ਕਿਹੜੇ ਨੇ ਉਹਨਾਂ ਅਸਲ ਦੋਸ਼ੀਆਂ ਤੇ ਦੀਪਾਲ ਕਰੇ ਜਿਹੜੇ ਵਿਚਾਰੇ ਥੱਲੇ ਹੀਟਲੇ ਪੱਦਰਤੇ ਨੇ ਉਹਨਾਂ ਤੇ ਕਾਰਵਾਈ ਕਰਕੇ ਇਹ ਮਸਲੇ ਦਾ ਹੱਲ ਨਹੀਂ ਹੋਣਾ ਬਹੁਤ ਦੁੱਖਤ ਆ 14 ਗਰੀਬ નિર્ਦੋਸ਼ ਲੋਕਾਂ ਦਾ ਮਾਰੇਗਾ ਨਾ ਔਰ ਪ੍ਰਸ਼ਾਸਨ ਦਾ ਕੰਬ ਕਰਨ ਦੀ ਨੀਤ ਸੁੱਤੇ ਰਹਿਣਾ ਔਰ ਹੁਣ ਅੱਗੇ ਤੋਂ ਸੋਚਿਆ ਗਿਆ ਵੀ ਅੱਗੇ ਪੰਜਾਬ ਅੰਦਰ ਅਜਿਹੀਆਂ ਮੌਤਾਂ ਨਾ ਹੋਣ ਔਰ ਇਹਦੇ ਤੇ ਰਾਜਨੀਤੀ ਦੀ بجائے ਕੋਈ ਠੋਸ ਹੱਲ ਨਸ਼ਿਆਂ ਬਾਰੇ ਸਰਕਾਰ ਲਿਆਵੇ ਨਸ਼ਿਆਂ ਦੇ ਮੁੱਦੇ ਤੇ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ناکਾਮਜਾਬ ਹੋ ਗਈ ਇਹ ਮਜੀਠੇ ਦੇ ਇਲਾਕੇ ਵਿੱਚ ਇਹ ਜਿਹੜਾ ਸ਼ਰਾਬ ਕਾਂਡ ਹੋਇਆ ਇਹ ਮੂੰਹ ਬੋਲਦੀ ਤਸਵੀਰ ਹੈਗੀ ਆ